ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ।
ਅੱਜ ਤੁਹਾਨੂੰ ਇਹੋ ਜਿਹੇ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਰਹਿਣ ਵਾਲਾ ਬਿਹਾਰ ਦਾ ਹੈ, ਪਰ ਪੰਜਾਬੀ ਬਹੁਤ ਵਧੀਆ ਲਿਖਦਾ। ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਪੰਜ ਛੇ ਸਾਲ ਹੋ ਗਏ ਆ।
ਪੰਜ ਛੇ ਸਾਲ। ਤਾਂ ਪੰਜਾਬੀ ਦੇ ਜਿਹੜੇ ਲਿਖਾਵਟ ਹੈ ਬਹੁਤ ਹੀ ਪਿਆਰੀ ਹੈ ਤੇ ਬਹੁਤ ਹੀ ਸੋਹਣੀ ਹੈ। ਇਹ ਵੀਰ ਬਿਹਾਰ ਤੋਂ ਹੈ ਜਿਵੇਂ ਤੁਸੀਂ ਦੱਸ ਰਹੇ ਸੀ, ਤਾਂ ਇਹਨੂੰ ਇਸ ਸਮਝਾਉਣ ਦੇ ਵਿੱਚ ਇਹ ਕਿੰਨਾ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ। ਇਹ ਬੇਟਾ ਮੇਰੇ ਕੋਲ ਦੂਸਰੀ ਕਲਾਸ ਚ ਆਇਆ ਸੀ ਲੋਕਡਾਊਨ ਦੇ ਵਿੱਚ।
ਹੂੰ ਹੂੰ
ਲੋਕਡਾਊਨ 'ਚ ਸਭ ਤੋਂ ਪਹਿਲਾਂ ਇਹਨੂੰ ਪੰਜਾਬੀ ਪੜ੍ਹਨੀ ਤੇ ਲਿਖਣੀ ਸਿਖਾਈ। ਮਾਲਕ ਦੀ ਕਿਰਪਾ ਨਾਲ ਸਕੂਲ ਦੇ ਬਹੁਤ ਬੱਚੇ ਟ੍ਰੇਨਡ ਹੋਏ, ਉਹਦੇ ਵਿੱਚ ਇਹ ਵੀ ਬੱਚਾ ਬਹੁਤ ਵਧੀਆ ਤਰੀਕੇ ਨਾਲ ਮਿਹਨਤ, ਈਵਨ ਕਿ ਪੰਜਾਬੀਆਂ ਨਾਲੋਂ ਵੱਧ ਕੇ ਇਹਨੇ ਮਿਹਨਤ ਕੀਤੀ।
ਜੀ। ਹੂੰ।
ਇਹਨੇ ਬੇਸਿਕ ਲਿਖਾਈ ਸਿੱਖੀ, ਮੁੜ ਕੇ ਇਹਨੇ ਕਲਮ ਨਾਲ ਲਿਖਾਈ ਸਿੱਖੀ ਪੰਜਾਬੀ ਦੀ।
ਹੂੰ।
ਉਸ ਤੋਂ ਬਾਅਦ ਇਹਨੇ ਇੰਗਲਿਸ਼ ਦੇ ਤਿੰਨ ਚਾਰ ਫੌਂਟ ਸਿੱਖ ਲਏ ਜੀ।
ਪਰ ਜ਼ਮਾਨਾ ਕੰਪਿਊਟਰ ਦਾ ਚੱਲ ਰਿਹਾ, ਤਾਂ ਹੁਣ ਪੈਨ ਦੀ ਵਰਤੋਂ ਵੀ ਬਹੁਤ ਘੱਟ ਹੋ ਰਹੀ ਹੈ, ਤਾਂ ਤੁਸੀਂ ਕਿਸ ਚੀਜ਼ ਨਾਲ ਇਹ ਬਣਾਉਂਦੇ ਹੋ ਫਿਰ?
ਹਾਂਜੀ, ਹਾਂਜੀ। ਇਹ ਕਲਮਾਂ ਵੀ ਯੂਜ਼ ਕਰੀ ਦੀਆਂ। ਉਸ ਤੋਂ ਬਾਅਦ ਇੰਕ ਅੱਜ ਕੱਲ, ਪਹਿਲਾਂ ਤੇ ਹੱਥਾਂ ਨਾਲ ਬਣਾਈ ਜਾਂਦੀ ਸੀ ਇੰਕ, ਅੱਜ ਕੱਲ ਰੈਡੀਮੇਡ ਇੰਕ ਵੀ ਮਿਲ ਜਾਂਦੀ ਆ ਵਧੀਆ ਕੁਆਲਿਟੀ ਦੀਆਂ। ਜਿੰਨਾ ਚਿਰ ਤੁਹਾਡੇ ਮਨ ਦੀ ਸੁੰਦਰਤਾ ਤੇ ਹੱਥ ਦੇ ਹੁਨਰ ਦਾ ਸੁਮੇਲ ਨਹੀਂ ਪੈਂਦਾ, ਤੁਸੀਂ ਅੱਖਰਕਾਰੀ ਵਧੀਆ ਨਹੀਂ ਕਰ ਸਕਦੇ। ਆਜੋ ਆਜੋ ਆਜੋ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ NATION POST ਨਾਲ।
ਬਣ ਗਈ ਹੁਣ ਇਹਦੀ ਬਣ
ਦੋਸਤੋ, ਅੱਜ ਤੁਹਾਨੂੰ ਇੱਕ ਵਧੀਆ ਚੀਜ਼ ਨਾਲ ਦਿਖਾਉਣ ਜਾ ਰਹੇ ਹਾਂ, ਜਿਸ ਵਿੱਚ ਜਿੱਥੇ ਅਸੀਂ ਮਾਂ ਬੋਲੀ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਉੱਥੇ ਹੀ ਇਹੋ ਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਹੈ ਅਤੇ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦਾ ਹੈ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਵੀ ਕਰ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ, ਜਿੱਥੇ ਪ੍ਰਦਰਸ਼ਨੀ ਲਾਈ ਗਈ ਹੈ। ਬਹੁਤ ਵਧੀਆ ਜਿਹੜੀਆਂ ਲਾਈਨਾਂ ਲਿਖੀਆਂ ਗਈਆਂ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਜਿੱਥੇ ਬਾਣੀ ਦੀਆਂ ਲਾਈਨਾਂ ਲਿਖੀਆਂ ਨੇ, ਉੱਥੇ ਬਹੁਤ ਸਾਰੀਆਂ ਸੇਧ ਦਿੰਦੀਆਂ ਹੋਈਆਂ ਜੀਵਨ ਨੂੰ ਲਾਈਨਾਂ ਲਿਖੀਆਂ ਗਈਆਂ ਨੇ। ਤਾਂ ਬਹੁਤ ਵਧੀਆ ਪ੍ਰਦਰਸ਼ਨੀ ਹੈ, ਪੰਜਾਬੀ ਮਾਂ ਬੋਲੀ ਨੂੰ ਪ- ਪ੍ਰਫੁੱਲਤ ਕੀਤਾ ਜਾ ਰਿਹਾ। ਜਿੱਥੇ ਅਸੀਂ ਮਾਂ ਬੋਲੀ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਉੱਥੇ ਹੀ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਅੱਜ ਵੀ ਮਾਂ ਬੋਲੀ ਪੰਜਾਬੀ ਨਾਲ ਜੁੜੇ ਹੋਏ ਨੇ। ਤਾਂ ਅੱਜ ਤੁਹਾਨੂੰ ਇਹੋ ਜਿਹੇ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਰਹਿਣ ਵਾਲਾ ਬਿਹਾਰ ਦਾ ਹੈ, ਪਰ ਪੰਜਾਬੀ ਬਹੁਤ ਵਧੀਆ ਲਿਖਦਾ, ਬਹੁਤ ਸੋਹਣੀ ਪੰਜਾਬੀ ਦੇ ਅੱਖਰ ਲਿਖੇ ਨੇ। ਤਾਂ ਇਹ ਵੀਰ ਨੇ ਲਿਖੇ ਹੋਈਆਂ ਚੀਜ਼ਾਂ ਨੇ, ਜਿੱਥੇ ਸਾਡੇ ਪੰਜਾਬੀ ਭੈਣ ਭਰਾ ਅੱਜ ਅੱਜ ਦੇ ਜ਼ਮਾਨੇ ਦੇ ਵਿੱਚ ਊੜਾ ਐੜਾ ਨਹੀਂ ਲਿਖ ਪਾਉਂਦੇ ਸਹੀ ਤਰ੍ਹਾਂ, ਉੱਥੇ ਇਹ ਪੰਜਾਬੀ ਵੀਰ, ਸੌਰੀ ਬਿਹਾਰੀ ਵੀਰ ਜਿਹੜਾ ਪੰਜਾਬੀ ਬਹੁਤ ਵਧੀਆ ਲਿਖਦਾ। ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਰੋਹਿਤ ਰਵਿਦਾਸ ਹੈ। ਮੈਂ ਬਿਹਾਰ ਦਾ ਭਾਗਲਪੁਰ ਜ਼ਿ- ਜ਼ਿਲ੍ਹੇ ਦਾ ਰਹਿਣ।
ਅੱਛਾ, ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਇੱਥੇ ਹੋ ਗਏ ਹਮ, ਪੰਜ ਛੇ ਸਾਲ ਹੋ ਗਏ ਆ।
ਪੰਜ ਛੇ ਸਾਲ।
ਹਾਂਜੀ।
ਤੇ ਮਾਤਾ ਪਿਤਾ ਤੁਹਾਡੇ?
ਮੇਰੇ ਮਾਤਾ ਪਿਤਾ ਜੀ ਇੱਥੇ ਹੀ ਰਹਿੰਦੇ। ਮੇਰੇ ਪਾਪਾ ਜੀ ਪੱਖਿਆਂ 'ਤੇ ਕੰਮ ਕਰਦੇ, ਇਹ ਗੁਰੂ ਨਾਨਕ ਨਗਰ ਹੈ, ਉੱਥੇ ਕੰਮ ਕਰਦੇ ਪੱਖਿਆਂ ਦਾ।
ਜੀ। ਹੂੰ ਹੂੰ ਤੇ ਪੰਜਾਬੀ ਬਹੁਤ ਵਧੀਆ ਲਿਖਦੇ ਹੋ ਤੁਸੀਂ, ਕਿੰਨੇ ਚਿਰ ਤੋਂ ਲਿਖਦੇ ਹੋ, ਕਿੰਨੇ ਚਿਰ ਤੋਂ ਇੱਥੇ ਪੜ੍ਹ ਰਹੇ ਹੋ ਤੁਸੀਂ?
ਹਾਂਜੀ। ਇਹ ਮੈਂ ਦਰਅਸਲ ਮੈਂ ਦੋ ਸਾਲ ਪਹਿਲਾਂ ਲਿਖਾਈ ਸਿੱਖੀ ਸਰਜੀਆਂ ਕੋਲ।
ਅੱਛਾ
ਤੇ
ਜੀ।
ਮੈਂ ਸਰ ਜੀ ਦੋ ਸਾਲ ਪਹਿਲਾਂ ਲਿਖਾਈ ਸਿੱਖੀ, ਫਿਰ ਮੈਂ ਦੋ ਸਾਲ ਕੰਪੀਟੀਸ਼ਨ 'ਤੇ ਗਿਆ ਇਹ ਤਰਨ ਤਾਰਨ ਜਵੰਦਪੁਰ, ਉੱਥੋਂ ਮੈਂ ਦੋ ਸਾਲ ਜਿੱਤ ਕੇ ਆਇਆ ਫਸਟ ਫਸਟ।
ਹੂੰ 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 ਤੇ ਪੰਜਾਬੀ ਬੋਲ ਵੀ ਲੈਂਦੇ ਹੋ ਪੂਰੀ ਤਰ੍ਹਾਂ, ਲਿਖ ਵੀ ਲੈਂਦੇ ਹੋ, ਸਮਝ ਵੀ ਲੈਂਦੇ ਹੋ?
ਹਾਂਜੀ ਹਾਂਜੀ।
ਤੇ ਜ਼ਰੂਰ ਸੁਣਾਉਣਾ ਚਾਹੋਗੇ ਵੀ ਊੜਾ ਐੜਾ ਆਉਂਦਾ ਤੁਹਾਨੂੰ ਥੋੜਾ ਬਹੁਤਾ?
ਹਾਂਜੀ।
ਸੁਣਾਇਓ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਗ ਚੀਚਾ ਸ਼ੀਸ਼ਾ ਜੀਜਾ ਚੀਜਾ।
ਠੀਕ ਹੈ। ਹੂੰ
ਨਹੀਂ ਹੈ
ਤਾਂ ਜ਼ਰੂਰ ਜੀ, ਦੇਖੋ ਜਿੱਥੇ ਸਾਡੇ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਨੇ ਪੰਜਾਬੀ ਵਿਰਸੇ ਤੋਂ ਦੂਰ ਹੋ ਰਹੇ ਨੇ, ਉੱਥੇ ਇਹੋ ਜਿਹੇ ਭਰਾ ਵੀ ਨੇ ਜਿਹੜੇ ਬਿਹਾਰ ਤੋਂ ਆ ਕੇ ਵੀ ਪੰਜਾਬੀ ਵਿਰਸੇ ਨਾਲ ਜੁੜ ਰਹੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਰਹੇ ਨੇ। ਤਾਂ ਵਧੀਆ ਉਪਰਾਲਾ ਹੈ ਸਾਡੇ ਸਰਦਾਰ ਸਾਹਿਬ ਜਿਨ੍ਹਾਂ ਦੇ ਬਦੌਲਤ ਇਹ ਵੀਰ ਵੀ ਜਿਹੜਾ ਪੰਜਾਬੀ ਨੂੰ ਪ੍ਰਫੁੱਲਤ ਕਰ ਰਿਹਾ ਹੈ। ਤਾਂ ਸਰਦਾਰ ਸਾਹਿਬ ਟੀਚਰ ਨੇ ਪੇਸ਼ੇ ਤੋਂ ਅਤੇ ਬਹੁਤ ਸਾਰੇ ਇਹੋ ਜਿਹੇ ਬੱਚਿਆਂ ਨੂੰ ਹੁਨਰ ਦਿੰਦੇ ਨੇ, ਉਹਨਾਂ ਦੇ ਹੱਥ ਵਿੱਚ ਕਲਮ ਦਾ ਹੁਨਰ ਦਿੱਤਾ ਹੈ ਕਿ ਵਧੀਆ ਲਿਖਾਵਟ ਲਿਖਦੇ ਨੇ ਅਤੇ ਵਧੀਆ ਤਰ੍ਹਾਂ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਨੇ। ਤਾਂ ਕਿਹੜੇ ਕਿਹੜੀਆਂ ਚੀਜ਼ਾਂ ਬਣਾਈਆਂ ਨੇ ਤੁਸੀਂ ਪੰਜਾਬੀ ਦੇ ਵਿੱਚ?
ਪੰਜਾਬੀ 'ਚ
ਜੀ,
ਆ ਸ਼ੀਟਾਂ ਸਰ ਜੀ।
ਇੱਧਰ ਦਿਖਾ ਦਿਓ ਸਾਰੀਆਂ। ਹਾਂ, ਇਹ ਆਪ ਹੀ ਲਿਖੀਆਂ ਨੇ ਸਾਰੀਆਂ?
ਹਾਂਜੀ, ਆਮ ਥੱਲੇ ਨਾਂ ਤੇ ਜਮਾਤ।
ਜੀ ਜੀ,
ਦਿਖਾਈ ਹੈ ਮੈਨੂੰ।
ਉਧਰ ਦੇਖਿਓ। ਤਾਂ ਜ਼ਰੂਰ ਇਹ ਦੇਖੋ ਕਿੰਨੀਆਂ ਪਿਆਰੀਆਂ ਲਾਈਨਾਂ ਲਿਖੀਆਂ ਨੇ ਵੀਰ ਨੇ, ਉਹ ਵੀ ਪੰਜਾਬੀ ਦੇ ਵਿੱਚ। ਤਾਂ ਪੰਜਾਬੀ ਦੇ ਜਿਹੜੇ ਲਿਖਾਵਟ ਹੈ ਬਹੁਤ ਹੀ ਪਿਆਰੀ ਹੈ ਤੇ ਬਹੁਤ ਹੀ ਸੋਹਣੀ ਹੈ। ਜ਼ਿਆਦਾਤਰ ਸਾਡੇ ਆਪਣੇ ਬੱਚਿਆਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ ਸਹੀ ਤਰ੍ਹਾਂ ਤੇ ਨਾ ਹੀ ਸਹੀ ਤਰ੍ਹਾਂ ਬੋਲ ਪਾਉਂਦੇ ਨੇ। ਤਾਂ ਇਹ ਸਭ ਤੋਂ ਵੱਡੀ ਚੀਜ਼ ਹੈ, ਦਿਲ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਤਾਂ ਕੋਈ ਵੀ ਮੰਜ਼ਿਲ ਤੇ ਪਹੁੰਚਿਆ ਜਾਂਦਾ ਹੈ। ਤਾਂ ਬੱਚੇ ਦੇ ਦਿਲ ਦੇ ਵਿੱਚ ਜਜ਼ਬਾ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਹੈ।
ਪੰਜਾਬ ਦੇ ਨਵਾਬ।
ਤਾਂ ਹੋਰ ਕਿਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਹੋ ਤੁਸੀਂ, ਲਿਖਦੇ ਹੋ ਤੁਸੀਂ?
ਬੇ ਮੈਂ ਬੇਸਿਕ ਰਾਈਟਿੰਗ, ਕਰਸਿਵ ਇੰਗਲਿਸ਼ ਅਤੇ ਪ੍ਰਿੰਟ ਇੰਗਲਿਸ਼ ਮੈਂ ਕਰ ਲੈਂਦਾ।
ਜੀ,
ਇੰਗਲਿਸ਼ ਲਿਖਾਈ ਵੀ ਬਹੁਤ ਸੋਹਣੀ ਕਰਦਾ ਜੀ ਬੱਚਾ, ਪੰਜਾਬੀ ਤੇ ਇੰਗਲਿਸ਼ ਦੀ ਬਹੁਤ ਵਧੀਆ।
ਕਿਆ ਬਾਤ ਹੈ ਜੀ। ਇਹ ਸਾਰੀਆਂ ਇਹਨੇ ਬਣਾਈਆਂ ਜੀ?
ਨਹੀਂ ਜੀ, ਇਹਦੇ ਵਿੱਚ ਮੇਰੇ ਸਕੂਲ ਦੇ ਪੰਜੀ ਤੋਂ ਤੀਹ ਬੱਚੇ ਨੇ,
ਨਹੀਂ।
ਜੀ, ਕਿਆ ਬਾਤ ਹੈ।
ਇਹਦੇ ਵਿੱਚ ਇਹਦੀ ਰਾਈਟਿੰਗ ਵੀ ਹੈਗੀ। ਇਹ ਕਲਮ ਨਾਲ ਰਾਈਟਿੰਗ ਹੈ।
ਸਰ ਨੇੜੇ ਆ ਕੇ ਥੋੜਾ ਜਿਹਾ ਦਿਖਾਇਆ ਜਾਵੇ, ਇਹ ਚੀਜ਼ਾਂ ਬਹੁਤ ਪਿਆਰੀਆਂ ਨੇ।
ਇਹ ਕੈਲੀਗ੍ਰਾਫੀ ਬੱਚੇ ਦੀ, ਬੱਚੇ ਦੀ ਕੈਲੀਗ੍ਰਾਫੀ।
ਹਾਂ,
ਉਸ ਤੋਂ ਇਲਾਵਾ
ਜਿੱਥੇ ਕੰਪਿਊਟਰ ਨਾਲ ਵੀ ਇੰਨੇ ਵਧੀਆ ਲਿਖਾਵਟ ਨਹੀਂ ਬਣਦੀ, ਮੇਰੇ ਖਿਆਲ ਨਾਲ ਫੌਂਟ ਯੂਜ਼ ਹੁੰਦੇ ਨੇ ਉੱਥੇ, ਤਾਂ ਇਹ ਹੱਥ ਦੇ ਲਿਖੇ ਹੋਏ ਫੌਂਟ ਇੰਨੇ ਵਧੀਆ ਬਣਾਤੇ ਨੇ ਇਹਨੇ
ਬਿਲਕੁਲ ਬਿਲਕੁਲ ਜੀ। ਤੇ ਇਸ ਤੋਂ ਇਲਾਵਾ ਇਹ ਬੱਚੇ ਪੰਜਾਬੀ ਬੱਚੇ ਨੇ ਆਪਣੇ ਜਿਹਨੇ ਦਿਖਾਈ ਹੈ, ਇਹ ਇਹਦੀ ਕੈਲੀਗ੍ਰਾਫੀ, ਇਹ ਇਹਦੀ ਬੇਸਿਕ ਰਾਈਟਿੰਗ ਚੈੱਕ ਕਰੋ।
ਜੀ।
ਇਹ
ਤੇ ਰੋਹਿਤ, ਹਿੰਦੀ ਵੀ ਵਧੀਆ ਤਰ੍ਹਾਂ ਲਿਖ ਲੈਂਦੇ ਹੋ?
ਹਿੰਦੀ ਮੈਂ ਲਿਖ ਹਿੰਦੀ ਮੈਂ ਲਿਖ ਵੀ ਲੈਂਦਾ ਅਤੇ ਬੋਲ ਵੀ ਲੈਂਦਾ।
ਅੱਛਾ, ਤੇ ਟੀਚਰ ਤੁਹਾਡੇ ਕਿੰਨਾ ਕੁ ਪਿਆਰ ਨਾਲ ਸਮਝਾਉਂਦੇ ਨੇ ਤੁਹਾਨੂੰ?
ਹਾਂਜੀ। ਬਹੁਤ ਪਿਆਰ ਨਾਲ।
ਤਾਂ ਜ਼ਰੂਰ ਜੀ, ਇਹ ਸਾਡੇ ਸਰਦਾਰ ਸਾਹਿਬ ਨੇ ਜਿਹੜੇ ਇਹਨਾਂ ਦੀ ਬਦੌਲਤ ਹੀ ਜਿਹੜਾ ਇਹ ਵੀਰ ਬਿਹਾਰ ਤੋਂ ਆ ਕੇ ਵੀ ਪੰਜਾਬੀ ਪ੍ਰਫੁੱਲਤ ਕਰ ਰਿਹਾ। ਤਾਂ ਭਾਜੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ। ਮੈਨੂੰ ਇਹ ਦੱਸੋ, ਅੱਜ ਇੱਥੇ ਮੇਲੇ ਦੇ ਵਿੱਚ ਤੁਸੀਂ ਪ੍ਰਦਰਸ਼ਨੀ ਲਾਈ ਹੈ ਤਾਂ ਨਾਲ ਦੀ ਨਾਲ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਰਹੇ ਹੋ, ਵਧੀਆ ਉਪਰਾਲਾ ਹੈ।
ਹਾਂਜੀ।
ਜਿੱਥੇ ਅਸੀਂ ਆਪਣੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਅਸੀਂ ਪੰਜਾਬੀ ਮਾਂ ਬੋਲੀ ਦੇ ਨੇੜੇ ਹੋ ਰਹੇ ਹਾਂ।
ਹੂੰ
ਤਾਂ ਕਿਵੇਂ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਵਿਚਾਰ ਬਣਿਆ, ਕਿੰਨੇ ਚਿਰ ਤੋਂ ਤੁਸੀਂ ਇਹ ਲਿਖ ਰਹੇ ਹੋ?
ਸਰ, ਲੋਕਡਾਊਨ ਤੋਂ ਮੈਂ ਅੱਖਰਕਾਰੀ ਦਾ ਉਪਰਾਲਾ ਕਰਨਾ ਸ਼ੁਰੂ ਕੀਤਾ ਸੀ।
ਜੀ।
ਵਾਹਿਗੁਰੂ ਦੀ ਕਿਰਪਾ ਨਾਲ ਉਦੋਂ ਮਾਹੌਲ ਬਹੁਤ ਹੀ ਡਰਾਵਨਾ ਸੀ ਤੇ ਪ੍ਰਮਾਤਮਾ ਨੇ ਮੇਰਾ ਧਿਆਨ ਅੱਖਰਕਾਰੀ ਵੱਲ ਲਗਾ ਦਿੱਤਾ ਤੇ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਅੱਜ ਤੱਕ ਵਾਹਿਗੁਰੂ ਨੇ ਆਪਣੀ ਕਿਰਪਾ ਨਾਲ ਇੱਥੋਂ ਤੱਕ ਪਹੁੰਚਾ ਦਿੱਤਾ ਜੀ।
ਹੂੰ ਜੀ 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 ਤਾਂ ਮੈਨੂੰ ਇਹ ਦੱਸੋ ਕਿਹੜੀ ਕਿਹੜੀ ਚੀਜ਼ਾਂ ਲਿਖਦੇ ਬਾਣੀ ਦੀਆਂ, ਜਿਵੇਂ ਲਾਈਨਾਂ ਲਿਖੀਆਂ ਨੇ ਬਾਣੀ ਦੀਆਂ, ਤੁਕਾਂ ਲਿਖੀਆਂ ਨੇ ਤੁਸੀਂ, ਹੋਰ ਕੀ ਕੀ ਬਣਾਉਂਦੇ ਹੋ?
ਹਾਂਜੀ ਸਰ, ਇਹਦੇ ਵਿੱਚ ਮੈਂ ਪੰਜਾਬੀ ਦੀ, ਹਿੰਦੀ ਦੀ, ਇੰਗਲਿਸ਼ ਦੀ ਤੇ ਉਰਦੂ ਦੀ ਹਰ ਤਰ੍ਹਾਂ ਦੀ ਅੱਖਰਕਾਰੀ ਵਾਹਿਗੁਰੂ ਦੀ ਕਿਰਪਾ ਨਾਲ ਕਰ ਲੈਂਦਾ ਜੀ।
ਜੀ ਜੀ।
ਤੇ ਉਹਨਾਂ ਦੀ ਦਾਤ ਆ, ਜਦੋਂ ਕਰਾਉਂਦੇ ਉਦੋਂ ਹੀ ਹੁੰਦਾ, ਮੇਰੇ ਵੱਸ ਗੱਲ ਨਹੀਂ ਹੈਗੀ।
ਇਹ ਭਾਜੀ, ਪਰ ਜ਼ਮਾਨਾ ਕੰਪਿਊਟਰ ਦਾ ਚੱਲ ਰਿਹਾ, ਤਾਂ ਹੁਣ ਪੈਨ ਦੀ ਵਰਤੋਂ ਵੀ ਬਹੁਤ ਘੱਟ ਹੋ ਰਹੀ ਹੈ, ਤਾਂ ਤੁਸੀਂ ਕਿਸ ਚੀਜ਼ ਨਾਲ ਇਹ ਬਣਾਉਂਦੇ ਹੋ ਸਾਰੀਆਂ ਚੀਜ਼ਾਂ?
ਹਾਂਜੀ ਹਾਂਜੀ ਸਰ, ਕਲਮਾਂ ਹੈ ਇਹ, ਉਹ ਕਲਮਾਂ ਪਈਆਂ।
ਜੀ ਜੀ
ਇਹਦੇ ਵਿੱਚ ਕਲਮਾਂ ਦੋ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਜੀ।
ਜੀ।
ਇੱਕ ਵਾਂਸ ਦੀ ਕਲਮ ਆ, ਇਹਦੇ ਵਿੱਚ ਕਾਨੇ ਦੀ ਕਲਮ ਹੀ ਹੁੰਦੀ ਆ, ਇਹ ਕਲਮਾਂ ਵੀ ਯੂਜ਼ ਕਰੀਦੀਆਂ।
ਹੂੰ ਹੂੰ
ਉਸ ਤੋਂ ਬਾਅਦ ਇੰਕ, ਅੱਜ ਕੱਲ੍ਹ ਪਹਿਲਾਂ ਤੇ ਹੱਥਾਂ ਨਾਲ ਬਣਾਈ ਜਾਂਦੀ ਸੀ ਇੰਕ, ਅੱਜ ਕੱਲ੍ਹ ਰੈਡੀਮੇਡ ਇੰਕ ਵੀ ਮਿਲ ਜਾਂਦੀ ਆ ਵਧੀਆ ਕੁਆਲਿਟੀ ਦੀਆਂ ਤੇ ਅਕਰੈਲਿਕ ਇੰਕਸ ਆਉਂਦੀਆਂ ਨੇ ਵਧੀਆ ਸ਼ੀਟ, ਹੈਂਡਮੇਡ ਪੇਪਰ ਆਉਂਦੇ ਨੇ, ਪੇਪਰ ਹੈਂਡਮੇਡ ਪੇਪਰ ਨੇ, ਵਧੀਆ ਕੁਆਲਿਟੀ ਦੇ ਪੇਪਰ ਨੇ, ਵਧੀਆ ਕੁਆਲਿਟੀ ਦੀ ਇੰਕ ਯੂਜ਼ ਕੀਤੀ ਆ, ਕਿਉਂਕਿ ਪ੍ਰੋਫੈਸ਼ਨਲ ਕੰਮ ਹੈ ਤੇ ਸਾਨੂੰ ਵਧੀਆ ਕੰਮ ਦੇਣਾ ਹੀ ਪੈਣਾ, ਤੇ ਜੇ ਅਸੀਂ ਵਧੀਆ ਚੀਜ਼ ਦਾ ਇਸਤੇਮਾਲ ਕਰਾਂਗੇ ਤਾਂ ਕੰਮ ਵੀ ਵਧੀਆ ਨਿਕਲੇਗਾ।
ਜੀ। ਹੂੰ ਜੀ। ਸਰਦਾਰ ਸਾਹਿਬ, ਇਹ ਵੀ ਕਲਮ ਚਲਾਉਣ ਲਈ ਜਿਵੇਂ ਮਨ ਦੇ ਵਿੱਚ ਹਿੰਮਤ ਚਾਹੀਦੀ ਹੈ, ਉਸ ਤਰ੍ਹਾਂ ਇਹਨੂੰ ਚਲਾਉਣ ਦਾ ਵੀ ਇੱਕ ਨਜ਼ਰੀਆ ਹੁੰਦਾ, ਤਰੀਕਾ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਬਹੁਤਿਆਂ ਨੂੰ ਇਹਦੇ ਬਾਰੇ ਸਮਝ ਨਹੀਂ ਹੈ, ਜ਼ਰੂਰ ਦੱਸਣਾ ਚਾਹੋਗੇ ਇਸ ਬਾਰੇ ਜੀ? ਜੀ।
ਦੇਖੋ, ਇਹ ਕਲਮ ਦਾ ਸਭ ਤੋਂ ਵੱਡਾ ਮੈਥਡ ਇਹ ਆ ਕਿ ਪੰਤਾਲੀ ਡਿਗਰੀ ਦੇ ਐਂਗਲ ਦੇ ਵਿੱਚ ਚਲਾਈ ਦੀ ਹੈ।
ਹੂੰ ਹੂੰ
ਦੂਸਰੀ ਗੱਲ ਕਿ ਜਿੰਨਾ ਚਿਰ ਤੁਹਾਡੇ ਮਨ ਦੀ ਸੁੰਦਰਤਾ ਤੇ ਹੱਥ ਦੇ ਹੁਨਰ ਦਾ ਸੁਮੇਲ ਨਹੀਂ ਪੈਂਦਾ, ਤੁਸੀਂ ਅੱਖਰਕਾਰੀ ਵਧੀਆ ਨਹੀਂ ਕਰ ਸਕਦੇ।
ਜੀ।
ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਤੁਹਾਡੇ ਮਨ ਦੀ ਸੁੰਦਰਤਾ ਤੇ ਹੱਥ ਦੇ ਹੁਨਰ ਦਾ ਸੁਮੇਲ ਬਹਿੰਦਾ ਹੈ ਤੇ ਤਦ ਹੀ ਕਾਗਜ਼ ਦੇ ਉੱਤੇ ਸੋਹਣੇ ਅੱਖਰ ਉਕੇਰੇ ਜਾ ਸਕਦੇ।
ਹੂੰ ਹੂੰ
ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਉਹਨਾਂ ਨੇ ਬਾਬਾ ਦੀਪ ਸਿੰਘ ਜੀ ਉਹਨਾਂ ਕੋ ਕਰਾਈ ਸੀ, ਉਹ ਬੜੇ ਤਗੜੇ ਅੱਖਰਕਾਰ ਸੀ, ਭਾਈ ਗੁਰਦਾਸ ਜੀ ਬੜੇ ਤਗੜੇ ਅੱਖਰਕਾਰ ਸੀ।
ਜੀ ਜੀ।
ਅਸੀਂ ਉਹਨਾਂ ਦੇ ਹੀ ਵੰਸ਼ਜ ਹਾਂ ਤੇ ਉਹਨਾਂ ਦੀ ਕਿਰਪਾ ਨਾਲ ਹੀ ਅੱਗੇ ਕੋਸ਼ਿਸ਼ ਕਰਦੇ ਪਏ ਹਾਂ ਤੇ ਪੁਰਾਣੀਆਂ ਹੱਥ ਲਿਖਤਾਂ ਨੂੰ ਅੱਗੇ ਲੈ ਕੇ ਜਾਣ ਦਾ ਦੁਬਾਰਾ ਉਪਰਾਲਾ ਕੀਤਾ ਜਾ ਰਿਹਾ ਤੇ ਵਾਹਿਗੁਰੂ ਇਹ ਸੇਵਾ ਲੈਂਦੇ ਰਹਿਣ, ਇੰਨਾ ਬਹੁਤ ਹੈ ਜੀ।
ਹੂੰ। ਇਹ ਲਾਸਟ ਸਵਾਲ ਹੈ ਮੇਰਾ, ਇਹ ਵੀਰ ਬਿਹਾਰ ਤੋਂ ਆ ਜਿਵੇਂ ਤੁਸੀਂ ਦੱਸ ਰਹੇ ਸੀ, ਤਾਂ ਇਹਨੂੰ ਇਸ ਸਮਝਾਉਣ ਦੇ ਵਿੱਚ ਕਿੰਨਾ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਪੰਜਾਬੀ ਵੀਰ ਵੀ ਸਾਡੇ ਅੱਜ ਦੀ ਸਮੇਂ ਦੇ ਵਿੱਚ ਸਹੀ ਤਰ੍ਹਾਂ ਪੰਜਾਬੀ ਬੋਲ ਨਹੀਂ ਪਾਉਂਦੇ ਜਾਂ ਲਿਖ ਨਹੀਂ ਪਾਉਂਦੇ, ਪਰ ਇਹ ਵੀਰ ਬਹੁਤ ਵਧੀਆ ਲਿਖਦਾ ਵੀ ਆ, ਲਿਖਾਵਟ ਬਹੁਤ ਸੋਹਣੀ ਹੈ।
ਹਾਂਜੀ ਹਾਂਜੀ
ਕਿੰਨਾ ਕੁ ਮਿਹਨਤ ਲਾਉਣੀ ਪਈ ਇੱਥੇ?
ਸਰ, ਬਚਪਨ ਤੋਂ ਦੇਖੋ, ਇਹ ਬਿਹਾਰ ਤੋਂ ਜਦੋਂ ਆਏ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਇਹ ਬੇਟਾ ਮੇਰੇ ਕੋਲ ਦੂਸਰੀ ਕਲਾਸ 'ਚ ਆਇਆ ਸੀ ਲੋਕਡਾਊਨ ਦੇ ਵਿੱਚ।
ਜੀ। ਹੂੰ ਹੂੰ
ਲੋਕਡਾਊਨ 'ਚ ਸਭ ਤੋਂ ਪਹਿਲਾਂ ਇਹਨੂੰ ਪੰਜਾਬੀ ਪੜ੍ਹਨੀ ਤੇ ਲਿਖਣੀ ਸਿਖਾਈ ਗਈ।
ਜੀ।
ਉਸ ਤੋਂ ਬਾਅਦ ਵਾਹਿਗੁਰੂ ਨੇ ਕਿਰਪਾ ਕੀਤੀ ਸੀ ਕਿ ਤੂੰ ਮੈਨੂੰ ਲਿਖਾਈ ਸਿਖਾਈ ਉਹਨਾਂ ਨੇ, ਤੇ ਮੇਰੇ ਮਨ 'ਚ ਇਹ ਕਿ ਮੈਂ ਹੋ ਵੱਧ ਤੋਂ ਵੱਧ ਬੱਚਿਆਂ ਨੂੰ ਸਿਖਾਵਾਂ, ਤੇ ਵੱਧ ਤੋਂ ਵੱਧ ਬੱਚਿਆਂ ਨੂੰ ਸਿਖਾਉਣ ਦੇ ਚਾਅ ਦੇ ਵਿੱਚ ਮੈਂ ਆਪਣੇ ਸਕੂਲ ਦੇ ਰੋਜ਼ ਬੱਚਿਆਂ ਨੂੰ ਅੱਧਾ ਘੰਟਾ ਲਗਾਉਣਾ ਸ਼ੁਰੂ ਕੀਤਾ।
ਹੂੰ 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 ਹੂੰ
ਅੱਧਾ ਘੰਟਾ ਮੈਂ ਰੋਜ਼ ਲਗਾਉਣਾ, ਮਾਲਕ ਦੀ ਕਿਰਪਾ ਨਾਲ ਸਕੂਲ ਦੇ ਬਹੁਤ ਬੱਚੇ ਟ੍ਰੇਨਡ ਹੋਏ। ਉਹਦੇ ਵਿੱਚ ਇਹ ਵੀ ਬੱਚਾ ਬਹੁਤ ਵਧੀਆ ਤਰੀਕੇ ਨਾਲ ਮਿਹਨਤ, ਈਵਨ ਕਿ ਪੰਜਾਬੀਆਂ ਨਾਲੋਂ ਵੱਧ ਕੇ ਇਹਨੇ ਮਿਹਨਤ ਕੀਤੀ।
ਜੀ। ਹੂੰ
ਇਹਨੇ ਬੇਸਿਕ ਲਿਖਾਈ ਸਿੱਖੀ, ਮੁੜ ਕੇ ਇਹਨੇ ਕਲਮ ਨਾਲ ਲਿਖਾਈ ਸਿੱਖੀ ਪੰਜਾਬੀ ਦੀ।
ਹੂੰ
ਉਸ ਤੋਂ ਬਾਅਦ ਇਹਨੇ ਇੰਗਲਿਸ਼ ਦੇ ਤਿੰਨ ਚਾਰ ਫੌਂਟ ਸਿੱਖ ਲਏ ਜੀ।
ਜੀ।
ਇੰਗਲਿਸ਼ ਦੇ ਵਿੱਚ ਤੁਹਾਨੂੰ ਇਹਦੇ ਵਿੱਚ ਮੈਂ ਦਿਖਾਏ ਨੇ ਇੰਗਲਿਸ਼ ਦੇ ਵੱਖਰੇ ਵੱਖਰੇ font, basic writing, print writing, copper plate font, ਇਹਨੇ ਸਾਰੇ ਫੌਂਟ ਕੀਤੇ।
ਹੂੰ।
ਅੱਜ ਇਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਦਾ ਪਿਆ ਹੈ। ਇਹ ਇੱਥੇ ਇਸ ਕਰਕੇ ਆਇਆ, ਮੈਂ ਇਹਨੂੰ ਲਿਆਂਦਾ ਕਿ ਇਹ ਦੁਨੀਆਦਾਰੀ ਸਿੱਖ ਸਕੇ, ਆਉਣ ਵਾਲੇ ਸਮੇਂ 'ਚ ਇਹ ਆਉਣ ਵਾਲੇ ਸਮੇਂ 'ਚ ਆਪਣਾ ਸਟਾਲ ਲਾਵੇ, ਆਪਣਾ ਕੰਮ ਕਰੇ, ਆਪਣੀ ਜ਼ਿੰਦਗੀ ਬਣਾਵੇ।
ਤੇ ਮੈਨੂੰ ਇਹ ਦੱਸੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਪੰਜਾਬੀ ਸਾਡੇ ਹੁਣ ਬਿਹਾਰ ਤੋਂ ਵੀ ਆ ਗਏ, ਜਿਹੜੇ ਪੰਜਾਬੀ ਬੋਲ ਵੀ ਰਹੇ ਨੇ ਤੇ ਲਿਖ ਵੀ ਰਹੇ ਨੇ?
ਸਰ ਵੇਖੋ, ਆਪਾਂ ਬੂਟੇ ਲਾਉਂਦੇ ਆ ਆਪਣੀ ਆਪਣੀ ਕਿਆਰੀ ਦੇ ਵਿੱਚ, ਤੇ ਮਜ਼ਾ ਤੇ ਤਦ ਹੈ ਕਿ ਬੂਟਾ ਬਾਹਰਲੀ ਕਿਆਰੀ ਚ ਲਾਇਆ ਜਾਵੇ।
ਜੀ। ਹੂੰ
ਅਸੀਂ ਬਿਹਾਰ 'ਚ ਬੂਟਾ ਲਾਤਾ ਹੈ, ਇਹਨੇ ਫਲ ਦੇਣਾ, ਇਹਨੇ ਛਾਂ ਦੇਣੀ ਆ, ਇਹਨੇ ਆਪਾਂ ਨੂੰ ਸਾਰਾ ਕੁਝ ਦੇਣਾ ਆਉਣ ਵਾਲੇ ਸਮੇਂ 'ਚ, ਤੇ ਇਹਨੇ ਸਾਡੇ ਆਉਣ ਵਾਲੇ ਸਮੇਂ 'ਚ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ।
ਹੂੰ
ਤੇ ਉਹਦੇ ਨਾਲ ਜੋ ਮਾਣ ਮਹਿਸੂਸ ਹੁੰਦਾ ਹੈ ਜਦੋਂ ਇਹ ਜਿੱਤ ਕੇ ਆਉਂਦਾ ਹੈ ਜਾਂ ਜਦੋਂ ਇਹ ਸੋਹਣਾ ਕੰਮ ਕਰਦਾ ਹੈ, ਜਦੋਂ ਹੁਣ ਤੁਸੀਂ ਇਹਨੂੰ ਹੱਲਾਸ਼ੇਰੀ ਦੇ ਰਹੇ ਹੋ, ਜੋ ਮੈਨੂੰ ਖੁਸ਼ੀ ਹੋ ਰਹੀ ਹੈ ਉਹ ਮੈਂ ਹੀ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਜ਼ਰੂਰ ਜੀ, ਜਿਹੜੀ ਚੀਜ਼ ਵਧੀਆ ਹੈ ਉਹਦਾ ਤਾਰੀਫਾਂ ਬਣਦੀਆਂ ਨੇ। ਚਾਹੇ ਵੀਰ ਸਾਡਾ ਬਿਹਾਰ ਤੋਂ ਹੈ, ਪਰ ਪੰਜਾਬੀ ਬਹੁਤ ਵਧੀਆ ਸੋਹਣੀ ਲਿਖਦਾ ਹੈ, ਤਾਂ ਤਾਰੀਫਾਂ ਬਣਦੀਆਂ ਨੇ। ਤਾਂ ਸਭ ਤੋਂ ਵੱਡੀ ਤਾਰੀਫ ਇਹ ਸਰਦਾਰ ਸਾਹਿਬ ਜੀ ਹੈ ਜਿਨ੍ਹਾਂ ਦੇ ਚੇਲੇ ਨੇ। ਉਸਤਾਦ ਵਧੀਆ ਹੋਏ ਤਾਂ ਚੇਲੇ ਆਪਣੇ ਆਪ ਹੀ ਸਾਰੇ ਵਧੀਆ ਹੁੰਦੇ ਨੇ। ਤਾਂ ਬਹੁਤ ਵਧੀਆ ਲਿਖਾਵਟ ਹੈ ਵੀਰ ਜੀ, ਤਾਂ ਵਧੀਆ ਉਪਰਾਲਾ ਕੀਤਾ ਜਾ ਰਿਹਾ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਜਿੱਥੇ ਵੱਡੇ ਵੱਡੇ ਮੇਲੇ ਲੱਗਦੇ ਨੇ, ਉੱਥੇ ਇਹੋ ਜਿਹੇ ਮੇਲਿਆਂ ਦੇ ਵਿੱਚ ਇਸ ਤਰ੍ਹਾਂ ਦੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਵੀ ਸਟਾਲ ਜਾਂ ਪ੍ਰਦਰਸ਼ਨੀ ਲਾਉਣੀ ਬਹੁਤ ਜ਼ਰੂਰੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਰਹੋ NATION POST ਨਾਲ।